ਹੁਣ ਆਪਣੇ ਕਿਸਾਨ ਵੀਰ ਨਾ ਹੱਥਾਂ 'ਚ ਥੁੱਕੀ ਫਿਰਦੇ ਆ, ਕਹਿੰਦੇ ਸਾਡੀ ਕਣਕ ਹੈਗੀ ਆ ਬਹੁਤ ਹੀ ਜ਼ਿਆਦਾ ਵਧੀਆ, ਨਿਸਾਰਾ ਕਰ ਚੁੱਕੀ ਆ। ਤੇ ਕਈ ਕਿਸਾਨ ਵੀਰ ਕਹਿੰਦੇ ਸਾਡੀ ਕਣਕ ਹਲੇ ਗੋਭ ਦੇ ਵਿੱਚ ਆ। ਤੇ ਯਾਰ ਆਹ ਤੇਲੇ ਤੋਂ ਪਹਿਲੀ ਸਪਰੇਅ ਕਰ ਦਿੰਦੇ ਆ, ਐਵੇਂ ਫਿਰ ਬਾਅਦ ਦੇ ਵਿੱਚ ਭਕਾਈ ਕਰਾਂਗੇ, ਨਾਲੇ ਕਣਕ ਤੋੜਾਂਗੇ, ਤਾਂ ਕਿਹੜੀ ਸਪਰੇਅ ਕਰੀਏ? ਨਾਲੇ ਸੁਣਿਆ ਤੇਲਾ ਚੇਪਾ ਬਹੁਤ ਨੁਕਸਾਨ ਕਰ ਜਾਂਦਾ ਆਪਣੀ ਕਣਕ ਦਾ। ਤਾਂ ਦੋਸਤੋ, ਜੇਕਰ ਤੁਸੀਂ ਵੀ ਆਹੀ ਤੇਲੇ ਚੇਪੇ ਦੀ ਸਪਰੇਅ ਕਰਨ ਬਾਰੇ ਸੋਚ ਰਹੇ ਹੋ ਤਾਂ ਜਰਾ ਰੁਕੋ, ਪਹਿਲਾਂ ਆਪਾਂ ਨਿਗਾਹ ਮਾਰ ਲਈਏ ਇਹ ਨੁਕਸਾਨ ਕਿੰਨਾ ਕਰਦਾ। ਨੁਕਸਾਨ ਇਹ ਇੰਨਾ ਜ਼ਿਆਦਾ ਕਰਦਾ ਨਾ ਕਿ ਮੈਂ ਜਦੋਂ ਦੀ ਖੇਤੀ ਕਰਨ ਲੱਗਿਆ ਕਣਕ ਦੇ ਉੱਪਰ, ਉਸ ਦਿਨ ਤੋਂ ਲੈ ਕੇ ਅੱਜ ਤੱਕ ਕਦੇ ਵੀ ਆਹ ਤੇਲੇ ਚੇਪੇ ਵਾਲੀ ਸਪਰੇਅ ਕੀਤੀ ਨਹੀਂ ਤੇ ਮੇਰਾ ਝਾੜ ਕਦੇ ਘਟਿਆ ਹੀ ਨਹੀਂ। ਤੇ ਮੈਂ ਤਾਂ ਤੁਹਾਨੂੰ ਇੱਕੋ ਹੀ ਰਾਏ ਦੇਊਂਗਾ ਕਿ ਨਾ ਕਰੋ ਯਾਰ, ਇਹ ਕੋਈ ਬਹੁਤਾ ਨੁਕਸਾਨ ਨਹੀਂ ਕਰਦਾ। ਜਦੋਂ ਮੇਰਾ ਨਹੀਂ ਕੀਤਾ, ਤੁਹਾਡਾ ਕਿਵੇਂ ਕਰ ਦੂ? ਹਾਂ, ਜੇਕਰ ਤੁਸੀਂ ਕਰਨੀ ਓ ਕਰਨੀ ਆ, ਤੁਹਾਨੂੰ ਡਰ ਲੱਗਦਾ ਹੀ ਲੱਗਦਾ। ਕਿਉਂ? ਆਪਣੇ ਗੁਆਂਢੀ ਵੀ ਸਪਰੇਅ ਕਰ ਦਿੰਦੇ ਆ, ਫਿਰ ਆਪਣੇ ਰਿਸ਼ਤੇਦਾਰ ਵੀ ਸਪਰੇਅ ਕਰ ਦਿੰਦੇ ਤੇ ਆਪਣੇ ਪੁੱਛਦੇ ਆ, ਯਾਰ ਤੂੰ ਸਪਰੇਅ ਨਹੀਂ ਕੀਤੀ, ਕਿਹੋ ਜਿਹਾ ਕਿਸਾਨ ਆ ਯਾਰ, ਤੂੰ ਤਾਂ ਆਪਣੀ ਫਸਲ ਵੱਲ ਜਮਾਂ ਨਹੀਂ ਧਿਆਨ ਦਿੰਦਾ। ਜੇਕਰ ਤੁਸੀਂ ਕਰਨੀ ਹੀ ਕਰਨੀ ਆ ਤਾਂ ਸੁਣਿਓ ਫਿਰ ਆਪਾਂ ਕਿਹੜੀ ਸਪਰੇਅ ਕਰੀਏ ਤੇ ਕਦੋਂ ਕਰਨੀ ਆ। ਦੋਸਤੋ, ਜਦੋਂ ਹੀ ਬੱਲੀ ਬਾਹਰ ਆ ਜਾਂਦੀ ਆ, ਜੇਕਰ ਆਪਣੀ ਇੱਕ ਬੱਲੀ ਦੇ ਵਿੱਚ 5-6 ਦਾਣੇ ਆ ਨਾ ਚੇਪੇ ਦੇ, ਫੇਰ ਸਪਰੇਅ ਕਰਨੀ ਆ ਆਪਾਂ। ਜੇਕਰ ਇਸ ਤੋਂ ਘੱਟ ਆ, 5 ਦਾਣਿਆਂ ਤੋਂ ਘੱਟ ਆ, ਫਿਰ ਆਪਾਂ ਬਿਲਕੁਲ ਵੀ ਸਪਰੇਅ ਨਹੀਂ ਕਰਨੀ, ਇਹ ਬਿਲਕੁਲ ਵੀ ਨੁਕਸਾਨ ਨਹੀਂ ਕਰਦਾ। ਤਾਂ ਆਪਾਂ ਸਪਰੇਅ ਕਦੋਂ ਕਰਨੀ ਆ? ਜਦੋਂ ਇੱਕ ਬੱਲੀ ਦੇ ਵਿੱਚ ਚੇਪੇ ਦੀ ਸੰਖਿਆ 5 ਦਾਣਿਆਂ ਤੋਂ ਵੱਧ ਹੋਵੇ ਜਾਂ 5 ਹੋਵੇ। ਲੱਗ ਗਈ ਸਮਝ? ਹੁਣ ਆਪਾਂ ਸਪਰੇਅ ਕਰਨੀ ਕਿਵੇਂ ਆ? ਦੇਖੋ ਦੋਸਤੋ, ਜਿਹੜਾ ਇਹ ਚੇਪਾ ਹੋਊਗਾ ਨਾ, ਕਦੇ ਵੀ ਖੇਤ ਦੇ ਵਿਚਾਲਿਓਂ ਸ਼ੁਰੂ ਨਹੀਂ ਹੁੰਦਾ, ਇਹ ਸਾਈਡਾਂ ਦੇ ਪਾਸੇ ਹਮਲਾ ਕਰਦਾ। ਸਾਈਡਾਂ ਵਾਲੇ ਪਾਸੋਂ ਮਤਲਬ ਖੇਤ ਦੇ ਚਾਰ ਚੁਫੇਰੇ। ਇਸ ਲਈ ਆਪਾਂ ਕੀ ਕਰਨਾ, ਬਸ ਢੋਲਕੀ ਦੇ ਵਿੱਚ ਦਵਾਈ ਪਾ ਲੈਣੀ ਆ ਤੇ ਸਾਈਡਾਂ ਦੇ ਚਾਰ ਚੁਫੇਰੇ ਸਪਰੇਅ ਕਰ ਦੇਣੀ ਆ। ਕਣਕ ਦੇ ਵਿੱਚ ਨਹੀਂ ਵੜਨਾ ਆਪਾਂ, ਕਣਕ ਨਹੀਂ ਤੋੜਨੀ। ਤੇ ਦੂਜੀ ਸਪਰੇਅ ਉੱਥੇ ਕਰਨੀ ਜਿੱਥੇ ਆਪਣਾ ਦਰਖਤ ਹੋਵੇ, ਜਿੱਥੇ ਛਾਂ ਪੈਂਦੀ ਹੋਵੇ, ਬਸ ਉੱਥੇ ਤੇਲਾ ਚੇਪਾ ਹਮਲਾ ਕਰੂਗਾ। ਜਦੋਂ ਵੀ ਸ਼ੁਰੂਆਤ ਕਰੂਗਾ ਇੱਥੇ ਕਿਤੇ ਜੀ ਕਰੂਗਾ, ਤੇ ਆਪਾਂ ਸ਼ੁਰੂਆਤ ਕਰਨ ਤੋਂ ਪਹਿਲਾਂ ਹੀ ਆਪਾਂ ਇਹਨੂੰ ਨੱਪ ਲੈਣਾ, ਯਾਨੀ ਕਿ ਇਹਨੂੰ ਖਤਮ ਕਰ ਦੇਣਾ। ਲੱਗ ਗਈ ਸਮਝ? ਹੁਣ ਸਪਰੇਅ ਕਰਨੀ ਕਿਹੜੀ ਆ? ਤਾਂ ਦੋਸਤੋ, ਇਹ ਇੰਨਾ ਮਰੇਲ ਹੁੰਦਾ ਨਾ, ਤੁਸੀਂ ਹੱਥ ਲਾ ਕੇ ਦੇਖੋ, ਹੱਥ ਨਾਲ ਹੀ ਮਰ ਜਾਂਦਾ। ਇਸ ਲਈ ਇਹ 'ਤੇ ਸਸਤੀ ਤੋਂ ਸਸਤੀ ਕਿਹੜੀ ਮਰਜ਼ੀ ਸਪਰੇਅ ਕਰ ਦਿਓ, ਉਸੇ ਨਾਲ ਹੀ ਮਰ ਜੂਗਾ। ਜ਼ਰੂਰੀ ਨਹੀਂ ਆਪਾਂ ਵੀ ਬਾਹਲੀਆਂ ਮਹਿੰਗੀਆਂ ਸਪਰੇਹਾਂ ਕਰਨੀਆਂ, ਜਮਾਂ ਸਸਤੀ ਜਿਹੜੀ ਸਾਨੂੰ ਐਂ ਲੱਗੇ ਯਾਰ ਇਹ ਤਾਂ ਘਟੀਆ ਜਿਹੀ ਸਪਰੇਅ ਆ, ਕੀ ਮਾਰ ਦੂ, ਉਹ ਵੀ ਇਸ ਤੇਲੇ ਚੇਪੇ ਨੂੰ ਮਾਰ ਦਿੰਦੀ ਆ। ਇਸ ਲਈ ਆਪਾਂ ਮਹਿੰਗੀ ਸਪਰੇਅ ਨਹੀਂ ਕਰਨੀ, ਜ਼ਿਆਦਾ ਡੋਜ਼ ਪਾ ਕੇ ਨਹੀਂ ਕਰਨੀ, ਜਿੰਨੀ ਰਿਕਮੈਂਡ ਡੋਜ਼ ਆ ਉਨੀ ਡੋਜ਼ ਨਾਲ ਹੀ ਕਰੋ। ਵੈਸੇ ਆਪਣੇ ਕਿਸਾਨ ਵੀ ਗਟਾਰੇ ਹੀ ਜ਼ਿਆਦਾ ਕਰਦੇ ਆ। ਤਾਂ ਦੋਸਤੋ, ਤੁਸੀਂ ਸਸਤੀ ਤੋਂ ਸਸਤੀ ਸਪਰੇਅ ਕਰਨੀ ਇਹਦੇ ਉੱਪਰ, ਜੇਕਰ ਕਰਨੀ ਵੀ ਹੈ ਤਾਂ। ਤਾਂ ਦੋਸਤੋ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।